ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਝੰਡੇ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਸੱਜਰ ਆ ਤੇ ਕੋਈ ਤੋਕੜ ਆ। ਮੇਨ ਰੋਡ ਦੇ ਉੱਤੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਕੱਥੂ ਨੰਗਲ ਟੋਲ ਪਲਾਜ਼ਾ ਦੇ ਬਿਲਕੁਲ ਲਾਗੇ ਹੀ, ਜਿਹੜਾ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਿਹੜਾ ਰੋਡ ਜਾਂਦਾ ਮੇਨ ਹਾਈਵੇ, ਉਹ ਵਾਲਾ ਮੇਨ ਹਾਈਵੇ ਆਪਾਂ ਦੇਖ ਸਕਦੇ, ਬਿਲਕੁਲ ਰੋਡ ਦੇ ਉੱਪਰ ਹੀ ਆ, ਜਿਹੜਾ ਰੋਡ ਦੇ ਨਾਲ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ?
ਹੋਰ ਵਧੀਆ ਵਧੀਆ, ਤੁਸੀਂ ਦੱਸੋ?
ਬਸ ਸਾਡਾ ਠੀਕ ਜੇ, ਚੱਲੀ ਜਾਂਦਾ ਜੀ।
ਚਲੋ ਚੱਲੀ ਜਾਂਦਾ ਕੰਮ ਕਾਰ ਫਿਰ।
ਹਾਂਜੀ ਹਾਂਜੀ, ਚੱਲੀ ਜਾਂਦਾ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਬੇਅੰਤ ਸਿੰਘ ਜੀ, ਪਿੰਡ ਝੰਡੇ।
ਹਾਂਜੀ।
ਜੀਟੀ ਰੋਡ ਤੇ 4 ਲਾਈਨ ਦੇ ਉੱਤੇ ਘਰ ਹੈ ਜੀ ਆਪਣਾ।
ਠੀਕ ਹੈ ਜੀ।
ਹਾਂ, ਕਿਲੋ 1.5 ਕਿਲੋਮੀਟਰ ਟੋਲ ਪਲਾਜ਼ਾ ਜੀ ਇੱਥੋਂ।
ਇੱਥੋਂ ਜਿਹੜਾ ਕੱਥੂ ਨੰਗਲ ਵਾਲਾ ਟੋਲ ਪਲਾਜ਼ਾ ਹੈ ਨਾ, ਕਿਲੋ ਕੁ ਮੀਟਰ ਆ?
1.5 ਕਿਲੋਮੀਟਰ ਹੈ।
ਕਿਲੋ 1.5 2 ਕਿਲੋਮੀਟਰ ਹੈ। ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ ਆਪਣਾ।
9885525771।
ਠੀਕ ਹੈ ਜੀ।
ਹਾਂਜੀ।
ਠੀਕ, ਤੇ ਸ਼ੁਰੂਆਤ ਫਿਰ ਆ ਤੋਕੜ ਗੱਭਣ ਤੋਂ ਹੀ ਕਰ ਲਈਏ।
ਇੱਥੋਂ ਕਰ ਲੈਂਦੇ ਹਾਂ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਚੌਥਾ ਮਹੀਨਾ ਚੱਲਣ ਡਿਆ ਜੀ ਇਹਨੂੰ।
ਅੱਛਾ, ਚੌਥਾ ਮਹੀਨਾ ਚੱਲਣ ਦਿਆ ਵਾ।
ਹਾਂਜੀ।
ਤੇ ਦੁੱਧ ਕਿੰਨਾ ਜੇ?
ਦੁੱਧ 7 ਕਿਲੋ ਜੀ, 6 ਕਿਲੋ ਦੀ ਗਰੰਟੀ ਹੋਊਗੀ।
ਅੱਛਾ।
ਤੇ ਗਲਾ ਦੇ 7 ਕਿਲੋ ਹੈ, ਬਸ 6 ਕਿਲੋ ਠੰਡਾ ਕਰਕੇ ਨਹੀਂ
ਠੀਕ ਹੈ, ਤੇ ਬਾਕੀ ਦੁੱਧ ਵੀ ਇਹਦਾ ਸੰਘਣਾ ਹੋਣਾ ਪੂਰਾ ਨਾ?
ਬਿਲਕੁਲ ਸੰਘਣਾ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਚੋਈਦੀ, ਠੰਡੀ ਹੈ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਵੈੜ ਵੇਖ ਲਓ, ਬਹੁਤ ਵਧੀਆ ਵੈੜ ਹੈ, ਬਹੁਤ ਠੰਡੀ ਹੈ।
ਠੀਕ ਹੈ ਜੀ।
ਚਵਾ ਚਵੂ ਬੜਾ ਹੈ, ਥਣ ਬੰਨਾ ਬਹੁਤ ਹੈ।
ਬਾਕੀ ਚਿਹਰੇ ਦੀ ਬੜੀ ਖੂਬਸੂਰਤ ਹੈ, ਛੋਟੇ ਛੋਟੇ ਕੰਨ ਆ ਇਹਦੇ। ਤੋਰ ਦਿਓ ਇੱਕ।
ਹਿਰਨ ਵਰਗੀ ਆ ਨਿਰੀ, ਵੇਖ ਲਓ ਜਿੱਦਾਂ ਹਿਰਨ ਦਾ ਮੂੰਹ ਹੁੰਦਾ ਲੱਗਾ।
ਠੀਕ ਹੈ ਜੀ। ਉਸ ਤਰ੍ਹਾਂ ਵੀ ਕੱਦ ਕਾਠ, ਬੋਡੀ ਵੇਟ ਜਿਹੜਾ ਚੰਗਾ।
17-18 ਕਿਲੋ ਦੁੱਧ ਚਵਾਇਆ ਕਹਿੰਦੇ ਜੀ।
ਠੀਕ ਹੈ ਜੀ, ਲੈ ਜਾਓ ਜੀ। ਸੱਜਰ ਨੇ ਜਿਹੜਾ ਕਹਿੰਦੇ ਕਿ 17-18 ਲੀਟਰ ਦੇ ਕਰੀਬ।
17 18 ਕਿਲੋ ਦੁੱਧ ਕਹਿੰਦੇ ਸੱਜਣ ਨੇ ਚਵਾਇਆ।
ਠੀਕ ਹੈ ਜੀ। ਤੇ ਕਿੰਨਾ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਇਹੋ ਜਿਹੀਆਂ ਵਹਿੜਾਂ ਦਾ ਲੋਕੀ 40 40 ਕਰੀ ਜਾਂਦੇ ਹਰਪ੍ਰੀਤ ਜੀ।
ਹਾਂਜੀ ਹਾਂਜੀ।
ਚਲੋ ਵੇਖ ਲਓ, ਅਸੀਂ 28,000 ਦੀ ਦੇ ਦਾਂਗੇ ਜੀ।
ਅੱਛਾ, 28,000 ਦੀ ਦੇ ਦੋਗੇ।
ਹਾਂ, ਹੋਰ ਕਰ ਦਿੰਦੇ, 27 ਦੀ ਦੇ ਦਾਂਗੇ ਜੀ।
ਚਲੋ ਹਜ਼ਾਰ ਖੰਡ ਵਿੱਚ ਹੋਰ ਛੱਡ ਦਿਓ। ਠੀਕ ਹੈ ਜੀ।
ਹਾਂਜੀ, ਵਹਿੜ ਵੇਖ ਲਓ ਕਿੱਦਾਂ ਦੀ ਹੈ ਜੀ।
ਠੀਕ ਹੈ ਜੀ, ਸੋਹਣੀ।
20 ਕਿਲੋ ਦੁੱਧ ਪਾ ਦੇਣਾ ਜੀ ਚੋ ਕੇ ਨੇ, ਵਹਿੜ ਬਹੁਤ ਵਧੀਆ ਹੈ।
ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ।
ਹਾਂਜੀ।
ਤੇ ਦੂਸਰੇ ਨੰਬਰ ਤੇ ਆ ਗਈ, ਇਹਦੇ ਕੋਲ ਕਿੰਨਾ ਹੀ ਦੁੱਧ ਤਿਆਰ ਮੌਕੇ ਤੇ?
ਇਸ ਤੋਂ 15 ਕਿਲੋ ਜੀ।
ਤਿਆਰ ਬਿਲਕੁਲ?
15 ਤੋਂ ਵੱਧ ਹੀ ਹੋਊ, ਘੱਟ ਨਹੀਂ ਗਾ ਜੀ।
ਅੱਛਾ, ਦੋ ਟਾਈਮ ਚਵਾ ਦੋਗੇ।
ਹਾਂਜੀ।
ਤੇ
20 ਕੁ ਦਿਨ ਹੋ ਗਏ, 25 20 25 ਦਿਨ ਦੀ ਉਹ ਵੱਛੀ ਹੈ ਮਗਰ, 20 ਕੁ ਦਿਨ ਦੀ ਹੈ ਜੀ।
ਅੱਛਾ, ਮਗਰ ਇਹਦੇ ਵੱਛੀ ਹੈ।
ਹਾਂਜੀ।
ਤੋਰੋ ਹਾਂ ਫਿਰ। ਤੇ ਥਣ ਤੁਹਾਨੂੰ ਓਕੇ ਉਤਰਾ?
ਨਹੀਂ, ਇੱਕ ਥਣ 'ਚ ਧਾਰਾਂ ਘੱਟ ਆ ਜੀ ਅਗਲੇ।
ਇੱਕ ਅਗਲੇ ਥਣ 'ਚ ਧਾਰਾਂ ਜਿਹੜੀਆਂ ਕਹਿੰਦੇ ਕਿ ਘੱਟ, ਅੱਧਾ ਥਣ ਆ ਅਗਲਾ ਉਧਰਲਾ।
ਹਾਂਜੀ, ਅੱਧਾ ਥਣ ਹੈ ਜੀ ਅਗਲਾ। ਅਗਲਾ ਜੀ।
ਚਲੋ ਤੋਰ ਦੋ ਜੀ।
ਤੇ ਮਗਰ ਇਹਦੇ ਵੱਛੀ ਆ।
ਹਾਂਜੀ।
ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ ਹੀ ਆ। ਦੁੱਧ ਮੌਕੇ ਤੇ ਜਿਹੜਾ 15 ਲੀਟਰ ਤਿਆਰ ਦੱਸਦੇ ਆਹ ਬੱਚੇ ਜਿਹੜੇ ਇਹਨਾਂ ਦੇ। ਕਿਹੜੀ ਵੱਛੀ ਜੇ ਇਹਦੀ?
ਇਹਦੀ ਉਹ ਜਿਹੜੀ ਬੈਠੀ ਜੋ।
ਉਹ ਬੈਠੀ ਜਿਹੜੀ ਆ ਉਹ ਵੱਛੀ ਆ ਇਹਦੀ।
ਹਾਂਜੀ, ਉਹ ਜਿਹੜੀ ਬੈਠੀ।
ਤੇ ਇਹਦਾ ਕਿੰਨਾ ਮੁੱਲ ਰੱਖਦੀ ਹੈ ਫਿਰ?
ਮੁੱਲ ਕਰਨ ਨੂੰ ਤੇ ਭਾਵੇਂ 30,000 ਕਰਦੀ ਹੈ, ਚਲੋ 28,000 ਦੀ ਦੇ ਦਾਂਗੇ ਜੀ।
ਅੱਛਾ, 28,000 ਦੀ ਦੇ ਦੋਗੇ ਜੇ?
ਦੁੱਧ 15 ਕਿਲੋ ਜੀ, ਮਿਣ ਕੇ ਕੋਈ ਚਾਰ ਡੰਗ ਖੜੇ ਤੇ ਸਾਡੇ ਤਸੱਲੀ ਘਰ ਖੜ ਕੇ ਕਰੇ।
ਘਰੋਂ ਚਵਾ ਕੇ ਦੋਗੇ ਕਿ ਜਿਹੜਾ?
ਮੈਂ ਕਿਹਾ ਜਿੰਨੀ ਮਰਜ਼ੀ ਤਸੱਲੀ ਕਰੇ।
ਠੀਕ ਹੈ ਜੀ।
ਆਹ ਆਉਣਾ ਤੇ ਅਗਲੇ ਨੇ ਪੈਣਾ, ਜੇ ਉਹਦੀ ਮਰਜ਼ੀ ਆਵੇ, ਜਿੱਦਾਂ ਕਹੂਗਾ ਤਸੱਲੀ ਕਰਕੇ ਦੇਵਾਂਗੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਆਹ ਸਿੰਗ ਹੈਗੇ ਜੀ ਨਿੱਕੇ ਜਿਹੇ।
ਬਾਕੀ ਸਿੰਗ ਤੇ ਹੈਗੇ ਨਿੱਕੇ ਨਿੱਕੇ ਤੇ ਚਿਹਰਾ ਜਰਸੀਆਂ ਵਾਲਾ ਜਿਹੜਾ ਇਹਦਾ।
ਬਾਕੀ ਰੱਸੀ ਦੀ ਕੋਈ ਠੰਡੀ ਸੀਲ ਆ, ਏਦਾਂ ਹੀ ਬਹਿ ਜਾਣਾ ਥੱਲੇ ਬੈਠ ਛੱਡ ਕੇ, ਕੋਈ ਗੱਲ ਹੀ ਨਹੀਂ, ਰੱਸੀ ਛੱਡ ਕੇ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ।
ਇਹਦੇ ਵੀ ਸਿੰਗ ਜਿਹੜੇ ਹੈਗੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ ਪੱਕਾ?
ਦੁੱਧ ਇਹ ਕੋ 15 ਤੋਂ ਉੱਤੇ ਹੀ ਹੈ ਜੀ, ਪੱਕਾ ਪੱਕਾ 15 ਤੋਂ ਵੱਧ ਹੀ ਹੈ ਜੀ।
ਪੱਕਾ ਦੁੱਧ ਹੈਗਾ 15 ਦੁੱਧ ਹੀ। ਤੇ ਇਹਨਾਂ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਇਹਦੇ ਮੈਲੇ ਤੇ ਹੈ ਜੀ, ਅਜੇ 20 ਕੁ ਦਿਨ ਹੋਏ ਸੂਈ ਨੂੰ, ਤੇ ਇਹਨਾਂ ਵੱਛੀ ਇੱਥੇ ਕੁੜੀ ਨੇ ਨਾ ਘਰਦਿਆਂ ਨੇ ਪਾਣੀ ਢਾਤਾ ਜੀ ਉਹਨੂੰ, ਤੇ ਉਹ ਪਾਣੀ ਪੀ ਕੇ ਆਫਰ ਕੇ ਦਿਨੇ ਰਾਤ ਚੰਗੀ ਭਲੀ ਦਿਨੇ ਵੇਖਿਆ ਤੇ ਇੱਥੇ ਫੁੱਲੀ ਪਈ ਜੀ, ਮਰ ਗਈ।
ਅੱਛਾ
ਉਹ ਪਾਣੀ ਜਦ ਉਹ ਬਾਲਟੀ ਕਿਤੇ ਲਾਗੇ ਪਈ ਤਾਂ ਸਾਰਾ ਬਾਲਟੀ ਪਾਣੀ ਦੀ ਪੀ ਗਈ, ਤੇ ਉਹ ਰਾਤ ਰਾਤ ਹੀ ਪਤਾ ਨੀ ਲੱਗਾ ਮਰ ਗਈ ਬਸ, ਤੇ ਦਿਨੇ ਵੇਖਿਆ ਤੇ ਮਰੀ ਪਈ ਜੀ।
ਅੱਛਾ ਅੱਛਾ,
ਅਜੇ ਤੇ ਮੈਲੇ ਤੇ ਹੀ ਮੈਲਾ ਮਾਰਨ ਡਈ, ਵੇਖ ਲਓ। ਹਾਂਜੀ ਹਾਂਜੀ।
ਠੀਕ ਹੈ। ਤੋਰੋ ਹੈ ਕਰੀ ਨਾ।
ਦੁੱਧ ਤੇ ਹੋਰ ਵਧੂਗੀ ਅਜੇ
ਦੁੱਧ ਉਤਰਨ ਮੌਕੇ ਤੇ 15 ਲੀਟਰ ਚਵਾ ਦੋਗੇ ਬਿਲਕੁਲ?
ਬਿਲਕੁਲ ਜੀ, ਵੱਧ 15 ਤੋਂ ਵੱਧ ਚਵਾ ਕੇ ਦੇਵਾਂਗੇ, 15 ਤੋਂ ਵੱਧ।
ਠੀਕ ਹੈ ਜੀ। ਬਾਕੀ ਇਹ ਹੈ ਕਿ
15 ਦੀ ਗਰੰਟੀ ਹੈ, ਗਰੰਟੀ ਦੇਵਾਂਗੇ 15 ਦੀ, ਵਾਰ ਜਿੰਨੇ ਟਾਈਮ ਮਰਜ਼ੀ ਕੋਈ ਕਰੇ।
ਸੂਈਆਂ ਸਵਾਈਆਂ ਵਾ, ਦੁੱਧ ਦੇ ਜਿਹੜੇ ਤੁਸੀਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲਿਜਾ।
ਹਾਂਜੀ, ਤਸੱਲੀ ਕਰਕੇ ਖਾਣੀ ਜੀ, ਤਸੱਲੀ ਕਰਕੇ। ਠੰਡੀ ਸੀਲ ਹੈ, ਕੋਈ ਰੱਸੀ ਨਹੀਂ ਪਾਉਣੀ, ਕੋਈ ਏਦਾਂ ਹੀ ਜੀ।
ਅੱਛਾ, ਰੱਸੀ ਰੁੱਸੀ ਕੋਈ ਨਹੀਂ ਪਾਉਣੀ।
ਨਹੀਂ ਨਹੀਂ, ਕੋਈ ਰੱਸੀ ਨਹੀਂ, ਤੇ ਪਹਾੜਾ ਜ਼ਰੂਰ ਪਾਈਦਾ ਜੋ, ਪਹਾੜਾ ਪਾਉਣਾ ਜੀ।
ਅੱਛਾ, ਪਹਾੜਾ ਪਾ ਲਈਦਾ।
ਹਾਂਜੀ, ਪਹਾੜਾ ਪਾਉਣਾ ਜੀ।
ਠੀਕ ਠੀਕ ਆ।
ਹਾਂਜੀ,
ਤੇ ਇਹਦਾ ਕੀ ਰੱਖਣਾ ਮੁੱਲ ਆਪਾਂ?
ਵੇਖ ਲਓ 15 ਕਿਲੋ ਵਾਲੀ ਦਾ ਜੋ ਤੁਸੀਂ ਕਹੋ ਸਿੰਗ ਆ ਥੋੜ੍ਹੇ ਥੋੜ੍ਹੇ, ਬਾਕੀ 15 ਕਿਲੋ ਵਾਲੀ ਦਾ ਲੋਕੀ 50 50 ਕੰਡੇ ਆ ਜੀ।
ਜੇ ਅੱਜ ਹੀ ਦੇ ਦਈਏ ਆਪਾਂ?
ਚਲੋ 28,000 ਦੀ ਦੇ ਦਾਂਗੇ, 28 ਦੀ ਦੇ ਦਾਂਗੇ ਜੀ।
ਅੱਛਾ, ਇਹ ਵੀ 28 ਦੀ ਦੇ ਦੇਣੀ। ਲਿਆ ਫਿਰ ਤੋਰਤੀ ਹੈ ਕਰੀ ਨਾ।
ਹਾਂਜੀ,
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਕਹਿੰਦੇ ਕਿ 15 ਲੀਟਰ ਜਿਹੜਾ ਹੈਗਾ ਵਾ। ਲੈ ਜਾਓ ਜੀ।
ਤੇ ਹਰਪ੍ਰੀਤ ਜੀ, 28 ਚੋਂ ਛੋਟ ਛੱਪਾ ਹੀ ਹੋਣਾ, ਜ਼ਿਆਦਾ ਨਹੀਂ ਹੋਣਾ, ਕੋਈ 100 200 ਹੋਣਾ ਜੀ। ਵੈੜ ਬੜੀ ਚੰਗੀ ਹੈ, ਦੁੱਧ ਬੜਾ ਜੀ।
ਮਤਲਬ ਪੱਕੇ ਹੀ ਆ ਕਿ ਮੁੱਲ ਜਿਹੜੇ ਅੱਜ?
ਪੱਕੇ ਨਹੀਂ, ਦੁੱਧ ਹੀ ਬਹੁਤ ਜ਼ਿਆਦਾ ਜੀ ਵੈੜ ਥੱਲੇ ਤੇ ਤੁਹਾਨੂੰ ਪਤਾ ਫਿਰ ਬਾਹਰੋਂ ਡੰਗਰ ਮਿਲਦਾ ਨਹੀਂ ਗਾ ਜੀ ਕਿਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਦੁੱਧ ਹੀ ਆਪਣੀ ਤਸੱਲੀ ਕਰਕੇ ਖੜੇ, ਜਿੱਦਾਂ ਕੋਈ ਮਰਜ਼ੀ ਹੈ ਜੀ, ਗਰੰਟੀ ਹੈ ਜੀ ਬਿਲਕੁਲ।
ਠੀਕ ਹੈ।
ਹਾਂਜੀ, ਇਹ ਤੋਕੜ ਜੋ ਜੀ,
ਤੇ ਇਹ ਤੋਕੜਾਂ ਹੀ ਆ ਤਿੰਨੇ ਹਨਾ, ਤੋਰਦਾ ਫਿਰ ਇਹਨਾਂ ਨੂੰ।
ਇਹਨੂੰ ਟੀਕਾ ਅਸੀਂ ਲਵਾਇਆ ਆ, ਮੇਰੇ ਖਿਆਲ 20 ਕੁ ਦਿਨ ਹੋ ਗਏ ਜੋ, 20 ਨਹੀਂ 18 ਕੁ ਦਿਨ ਹੋ ਗਏ ਹੋਣੇ ਜੀ।
ਅੱਛਾ, ਤੇ ਦੁੱਧ ਕਿੰਨਾ?
ਅਜੇ ਦੁੱਧ ਦੇ ਥੱਲੇ 5 ਕਿਲੋ ਹੀ ਹੈ ਜੀ, 5 ਕਿਲੋ ਹੀ ਹੈ ਜੀ, ਪੰਜਾਂ ਤੋਂ ਵੱਧ ਹੋਊ ਮਾਸਾ ਪਰ 5 ਆ ਸੁਬਾ ਪਹਿਲਾਂ ਜੀ।
5 ਕਿਲੋ ਆ। ਤੋਰ ਦੋ ਫਿਰ ਇਹਨੂੰ। ਸੂਆ ਪਹਿਲਾਂ ਹੀ ਜਾਪਦਾ ਜੀ ਇਹਦਾ?
ਹਾਂਜੀ, ਰੱਸੀ ਇਹਨੂੰ ਵੀ ਨਹੀਂ ਪਾਉਣੀ, ਠੰਡੀ ਹੈ ਜੀ ਇਦਾਂ ਹੀ, ਰੱਸੀ ਨਹੀਂ ਕਿਸੇ ਨੂੰ ਪਾਉਣੀ।
ਆ ਥਾਣੇ ਦੇ। ਅੱਛਾ, ਰੱਸੀ ਤੋਂ ਬਿਨਾਂ ਹੀ ਆ। ਬਾਕੀ ਇਹ ਆ ਕਿ ਜਿਹੜੇ ਵੀਰਾਂ ਨੇ ਚਾਹ ਪਾਣੀ ਵਾਸਤੇ ਖੜਨੀ ਆ ਉਹਨਾਂ ਲਈ ਚੰਗੀ ਆ, ਤੇ ਜੇ ਗਾਂ ਵੀ ਇਹੋ ਜਿਹੀ ਵੈੜ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਲੈ ਆਓ ਵੀਰ ਜੀ, ਦੁੱਧ ਮੌਕੇ ਤੇ ਇਹਦੇ ਕੋਲ 5 ਲੀਟਰ ਦੱਸਦੇ ਆ।
ਹਾਂਜੀ, ਠੰਡੀ ਹੈ ਜੀ ਬਿਲਕੁਲ।
ਤੇ ਇਹਦਾ ਮੁੱਲ ਫਿਰ?
ਮੁੱਲ ਕਰਨ ਨੂੰ ਤਾਂ ਕਹੋ ਤਾਂ 12 13 ਕਰ ਦਿੰਦੇ, 10,000 ਦੀ ਦੇ ਦਾਂਗੇ ਜੀ, ਮਾਨ ਤਾਨ ਕਰ ਦਾਂਗੇ 10,000।
ਅੱਛਾ, 10,000 ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ,
ਤੇ ਲਿਆਓ ਆ ਵੀ ਤੋਰ ਦੋ ਹੁਣ। ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਕੋਈ ਸੱਤਾਂ ਤੋਂ ਬਾਹਰ ਜੋ ਜੀ, 7 ਕਿਲੋ ਬਾਹਰ ਜੀ।
ਅੱਛਾ, 7 ਤੋਂ ਬਾਹਰ ਹੀ ਆ ਇਹਦੇ ਕੋਲ।
ਹਾਂਜੀ, ਇਹ ਤੇ ਥੋੜਾ ਚਿਰ ਹੀ ਹੋਇਆ ਸੂਈ ਨੂੰ ਇਹਨੂੰ।
ਤੋਰ ਦੋ ਫਿਰ ਇਹਨੂੰ ਵੀ।
ਠੰਡੀ ਸੀਲ ਹੈ ਬਿਲਕੁਲ, ਕੋਈ ਹਾਂਜੀ ਕੋਈ ਰੱਸੀ ਨਹੀਂ ਪਾਉਣੀ, ਕੋਈ ਗੱਲ ਨਹੀਂ।
ਬਾਕੀ ਖੂਬਸੂਰਤ ਇਹ ਵੀ ਜਿਹੜੀ ਕਾਫੀ ਆ। ਆਹ ਤਿੰਨੇ ਜਿਹੜੀਆਂ ਵਾ ਇੱਕੋ ਜਿਹੀਆਂ ਸੋਹਣੀਆਂ ਵੈੜਾਂ ਵਾ ਤਿੰਨੇ। ਇਹ ਹੈ ਕਿ ਬੱਚੇ ਤੋਂ ਬਿਨਾਂ ਤੋਕੜਾਂ ਵਾ।
ਚਵਾ ਬੜਾ ਬਹੁਤ ਬਹੁਤ ਚਵਾ ਹੈ ਜੀ। ਆ ਜਾ
7 ਲੀਟਰਾਂ ਦਾ ਦੁੱਧ ਜਿਹੜਾ ਬਾਹਰ ਹੀ ਦੱਸਦੇ ਆ। ਬਾਕੀ ਇਹ ਆ ਕਿ ਚਵਾਈ ਤੁਸੀਂ ਆਪ ਕਰਕੇ ਖੜਨੀ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ।
ਯਾਰ, ਬਹੁਤ ਆਪ ਬਿਲਕੁਲ ਤਸੱਲੀ ਕਰਕੇ ਖੜਨ ਜੀ ਆਪਣੀ। ਹਾਂਜੀ, ਆ ਜਾ। ਨਿੱਕੇ ਨਿੱਕੇ ਕੰਨ ਆ, ਵੇਖ ਲਓ, ਵੈੜ ਤੇ ਬਰੀਡ ਵਾਲੀ ਹੈ ਜੀ।
ਠੀਕ ਹੈ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ, ਚੰਗੇ ਗੈਪ ਤੇ ਥਣ ਆ ਇਹਦਾ ਵੀ। ਤੇ ਇਹਦਾ ਮੁੱਲ?
ਇਹ ਦੇ ਦਾਂਗੇ 18,000 ਦੀ।
18,000 ਦੀ।
ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਜੀ।
ਮਾਨਕ ਵਿੱਚੋਂ ਕਰ ਦੋਗੇ?
ਹਾਂਜੀ, ਕਰ ਦਾਂਗੇ।
ਠੀਕ ਹੈ ਜੀ।
ਵੈੜ ਚੰਗੀ ਹੈ ਜੀ।
ਤੇ ਇਹ ਸਾਰੀਆਂ ਤੋਂ ਉੱਚੀ ਜੇ?
ਇਹਦੇ ਕੋਲ ਹਾਂ 6 ਕਿਲੋ ਦੁੱਧ ਜੀ।
ਅੱਛਾ, ਇਹਦੇ ਕੋਲ 6 ਲੀਟਰ ਆ।
ਆ ਛੇਆਂ ਤੋਂ ਵੱਧ ਹੀ ਥੋੜਾ, ਅਗਲੇ ਥਣ 'ਚ ਤੇ ਧਾਰਾ ਘੱਟ ਹੈ ਜੀ ਥੋੜੀ, ਇੱਕ ਥਣ 'ਚ।
ਅੱਛਾ, ਬੈਣੀ ਦੇ ਪਾਸੇ ਤੇ ਕਿ ਦੂਸਰੇ ਤੇ?
ਹਾਂ ਨਹੀਂ, ਅਗਲੇ ਦੂਜੇ ਬੰਨੇ ਅਗਲੇ ਥਣ 'ਚ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ ਹੈ, ਕੋਈ ਰੱਸੀ ਨਹੀਂ ਪਾਉਣੀ, ਕੋਈ ਇਦਾਂ ਨਹੀਂ।
ਲਿਆ ਤੋਰ ਦੋ ਫਿਰ। ਬਾਕੀ ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ ਵੀ। ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਇਹ ਵੀ। ਤੇ ਇਹਦੇ ਕੋਲ ਦੁੱਧ ਜਿਹੜਾ ਮੌਕੇ ਤੇ 6 ਲੀਟਰ ਤਿਆਰ ਦੱਸਦੇ ਆ।
ਆ
ਆਹ ਦੇਖ ਸਕਦੇ ਰੰਗ ਰੂਪ ਦੀ ਵੀ ਜਿਹੜੀ ਚੰਗੀ ਆ।
ਵੱਡੀ ਵਹਿੜ ਹੈ ਜੀ ਉਦਾਂ।
ਤੇ ਆਹ ਵਾਲੇ ਅਗਲੇ ਥਾਂ 'ਚ ਧਾਰਾਂ ਘੱਟ ਆ।
ਹਾਂਜੀ, ਅੱਜ ਘੱਟ ਹੈ ਇੱਧਰ।
ਤੇ ਇਹਦਾ ਮੁੱਲ ਕੀ ਜੇ ਫਿਰ?
ਇਹ ਵੀ ਦੇ ਦਾਂਗੇ 10,000 ਦੀ।
ਅੱਛਾ, ਇਹ ਵੀ 10,000 ਦੀ ਦੇ ਦੇਣੀ ਹੈ।
10,000 ਦੀ ਦੇ ਦਾਂਗੇ।
ਤੇ ਦੁੱਧ 6 ਲੀਟਰ ਘਰੋਂ ਚਵਾ ਦੋਗੇ?
ਬਿਲਕੁਲ ਬਿਲਕੁਲ, ਕਰ ਦਾਂਗੇ ਮਾਨਤਾਨ, ਬਾਕੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਦੀ ਗਰੰਟੀ ਹੈ ਜਿੰਨਾ ਦੱਸਿਆ ਜੀ, ਸਾਰੇ ਡੰਗਰ ਦੀ ਗਰੰਟੀ ਹੈ ਦੁੱਧ ਦੀ, ਦੁੱਧ ਦੀ ਜ਼ਿੰਮੇਵਾਰੀ ਹੈ ਜੀ।
ਅੱਛਾ,
ਚਾਰ ਡੰਗ ਚੋਵੇ, ਪੰਜ ਡੰਗ ਚੋਵੇ, ਜਿੰਨੀ ਵਾਰ ਮਰਜ਼ੀ ਸਾਈ ਦੇ ਦੇ, ਭਾਵੇਂ 20 ਦਿਨ ਚੋਈ ਜਾਵੇ, ਸਾਨੂੰ ਤੇ ਕੋਈ ਅਸਰ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਇਹ ਹੈ ਕਿ ਜਿਨ੍ਹਾਂ ਨੇ ਘਰ ਦਾ ਚਾਹ ਪਾਣੀ ਵਾਸਤੇ ਖੜਨੀਆਂ, ਉਹਨਾਂ ਵੀਰਾਂ ਵਾਸਤੇ ਚੰਗੀਆਂ ਵਾ। ਟੋਟਲ 6 ਗਾਵਾਂ ਤੁਹਾਨੂੰ ਦਿਖਾਈਆਂ ਵਾ। ਬਾਕੀ ਤੁਸੀਂ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਚਵਾਈ ਕਰਕੇ, ਆਪਣੀ ਮਰਜ਼ੀ ਨਾਲ ਵੇਚ ਚਾ ਕੇ ਖੜਨੀਆਂ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।